ਅੱਜ ਦੇ ਹਾਲਾਤ ਸਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਸਾਡੇ ਮਹਿਬੂਬ ਨੇਤਾ ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ ਵੀ ਅੱਜ ਇਹ ਧਰਨੇ 'ਚ ਆਏ ਨੇ ਔਰ ਹਾਲਾਤ ਇਹੋ ਜਿਹੇ ਬਣ ਗਏ ਪੰਜਾਬ ਦੇ ਕਿ ਰੋਜ਼ ਮਰਡਰ ਹੋਈ, ਖੋਹਾਂ ਹੋ ਰਹੀਆਂ ਔਰ ਕਤਲੇਆਮ ਹੋ ਰਿਹਾ। ਇੰਨਾ ਬੁਰਾ ਹਾਲ ਹੈ ਪੰਜਾਬ ਦਾ ਕਿ ਜਿਹਦੇ ਬਾਰੇ ਕੁਝ ਬਿਆਨ ਨਹੀਂ ਕੀਤਾ ਜਾ ਸਕਦਾ। ਦਿਨ ਦਿਹਾੜੇ ਮੇਰੀਆਂ ਧੀਆਂ ਬੇਟੀਆਂ ਬੱਚੀਆਂ ਸੜਕ ਤੇ ਜਾਂਦੀਆਂ, ਉਹ ਕੋਈ ਪਰਸ ਖੋਹ ਕੇ ਲੈ ਜਾਂਦਾ, ਕੋਈ ਚੈਨੀ ਉਤਾਰ ਕੇ ਲੈ ਜਾਂਦਾ ਔਰ ਇੰਨਾ ਮਾੜਾ ਹਾਲ ਹੈ ਕਿ ਪੁਲਿਸ ਕਦੀ ਵੀ ਇਹਦੀ ਕੋਸ਼ਿਸ਼ ਨਹੀਂ ਕਰਦੀ ਕਿ ਇਹਨਾਂ ਸਰਪੰਚਾਂ ਨੂੰ।
ਕੋਈ ਨਹੀਂ ਹੁੰਦਾ ਯਾਰ, ਤੁਸੀਂ ਬਹਿ ਜਾਓ, ਕੁਛ ਨਹੀਂ ਹੁੰਦਾ, ਬਹਿ ਜਾਓ।
ਸਭ ਤੋਂ ਪਹਿਲਾਂ ਲਾਅ ਆਰਡਰ ਨੂੰ ਵੇਖੋ। ਜਿੰਨਾ ਚਿਰ ਲੋਕ ਖੁਸ਼ਹਾਲ ਨਹੀਂ, ਲੋਕ ਖੁਸ਼ ਨਹੀਂ, ਲੋਕਾਂ ਦੀ ਪੋਜੀਸ਼ਨ ਜਿਹੜੀ ਹੈ ਲਾਅ ਆਰਡਰ ਦੀ ਪੰਜਾਬ ਦੀ ਉਹ ਠੀਕ ਨਹੀਂ, ਓਨਾ ਚਿਰ ਲੋਕ ਖੁਸ਼ਹਾਲ ਨਹੀਂ ਰਹਿ ਸਕਦੇ, ਓਨਾ ਚਿਰ ਲੋਕਾਂ ਦੇ ਮਨਾਂ 'ਚ ਖੁਸ਼ੀ ਨਹੀਂ ਆਉਂਦੀ। ਸੋ ਮੇਰੀ ਬੇਨਤੀ ਇਹੋ ਹੀ ਹੈ ਪੰਜਾਬ ਦੇ ਸੀਐਮ ਨੂੰ ਕਿ ਉਹ ਸਭ ਕੁਝ ਛੱਡ ਕੇ ਸਭ ਤੋਂ ਪਹਿਲਾਂ ਲਾਅ ਆਰਡਰ ਨੂੰ ਵੇਖਣ, ਸਭ ਤੋਂ ਪਹਿਲਾਂ ਪੰਜਾਬ ਦੇ ਹਾਲਾਤ ਠੀਕ ਕਰਨ, ਕਿਉਂਕਿ ਸਾਡੇ ਵਪਾਰੀ
ਦੇਖ ਹੀ ਰਹੇ ਜੇ ਜੀ, ਬਦਲਾਵ ਦਾ ਰੋਜ਼ ਦਿਨ ਦਿਹਾੜੇ ਕਤਲ ਹੋ ਰਹੇ ਆ, ਚੰਗੇ ਚੰਗੇ ਬੰਦਿਆਂ ਦੇ ਹੋ ਰਹੇ ਆ, ਸਿੱਧੂ ਮੂਸੇ ਵਰਗੇ, ਸਰਪੰਚ ਸੋਨੂ, ਝਬਾਲ ਦੇ ਸਰਪੰਚ ਸੋਨੂ ਵਰਗੇ, ਏਡੇ ਏਡੇ ਨਾਮੀ ਬੰਦਿਆਂ ਦੇ ਕਤਲ ਹੋ ਰਹੇ। ਲਾਅ ਐਂਡ ਆਰਡਰ ਦਾ ਨਸ਼ਾ ਪੂਰੇ ਜ਼ੋਰਾਂ 'ਚ ਵਿਕ ਰਿਹਾ। ਟਨਾਂ ਦੇ ਹਿਸਾਬ ਨਾਲ ਪੁਲਿਸ ਨਸ਼ਾ ਫੜ ਵੀ ਰਹੀ ਆ, ਲੇਕਿਨ ਫੇਰ ਵਿਕ ਰਿਹਾ। ਕਿੱਥੋਂ ਆ ਰਿਹਾ, ਕਿਸ ਤਰ੍ਹਾਂ ਜਾ ਰਿਹਾ? ਸਰਕਾਰਾਂ ਬਿਲਕੁਲ ਫੇਲਰ ਹੋ ਗਈਆਂ। ਦਿਨ ਦਿਹਾੜੇ ਪਰਸ ਖੋਏ ਜਾ ਰਹੇ ਨੇ, ਐਕਟਿਵਾ ਚੁੱਕੀਆਂ ਜਾ ਰਹੀਆਂ। ਇਹ ਤੁਸੀਂ ਰੋਜ਼ ਹੀ ਵੀਡੀਓ ਵੇਖਦੇ ਜੇ, ਰੋਜ਼ ਹੀ ਨਵੀਂ ਤੋਂ ਨਵੀਂ ਵੀਡੀਓ ਆਈ ਹੁੰਦੀ, ਮੋਟਰਸਾਈਕਲ ਨੂੰ ਐਉਂ ਖੋਲ ਕੇ ਖੋਲ ਰਹੇ ਆ, ਪਰ ਕੋਈ ਰਿਕਵਰੀ ਨਹੀਂ ਹੈਗੀ ਪੁਲਿਸ ਕੋ ਕਿ ਇੰਨੇ ਮੋਟਰਸਾਈਕਲ ਚੁੱਕੇ ਗਏ ਵੀ ਮਹੀਨੇ 'ਚ ਇੰਨੀ ਰਿਕਵਰੀ ਕੀਤੀ ਆ। ਪੁਲਿਸ ਦੇ ਹੱਥ ਫੇਰ ਖਾਲੀ ਦੇ ਖਾਲੀ ਆ। ਸੀਸੀਟੀਵੀ ਕੈਮਰੇ ਲੱਗੇ ਆ, ਫੋਟੋਆਂ ਉਹਨਾਂ ਦੀ ਆ ਰਹੀਆਂ, ਪਤਾ ਨਹੀਂ ਉਹ ਕਿਉਂ ਨਹੀਂ ਪੁਲਿਸ ਉਹਨਾਂ ਨੂੰ ਫੜ ਰਹੀ ਜਾਂ ਕੀ ਚੱਕਰ। ਉੱਠਦੀ ਆ ਹਮੇਸ਼ਾ ਹੀ, ਉਦੋਂ ਸਰਕਾਰ ਨੂੰ ਵੀ ਜਾਗਣਾ ਪੈਂਦਾ, ਸਰਕਾਰ ਦੇ ਵੀ ਕੰਨ ਪਬਲਿਕ ਹੀ ਖੋਲਦੀ ਆ ਔਰ ਪਬਲਿਕ ਤੋਂ ਉੱਤੇ ਕੋਈ ਨਹੀਂ ਹੈਗਾ। ਜੇ ਪਬਲਿਕ ਹੁਣ ਵਿਰੋਧ ਚ ਆਈ ਆ ਤੇ ਮੇਰਾ ਖਿਆਲ ਹੈ ਵੀ ਇਸ ਚੀਜ਼ ਦਾ ਬਹੁਤ ਅਸਰ।
ਜੇ ਨਹੀਂ ਜਾਗੇਗੀ ਤੇ ਤੁਸੀਂ ਸਮਝਦੇ ਹੋ ਕਿ ਲਾਅ ਐਂਡ ਆਰਡਰ ਦਾ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਬੁਰੇ ਹਾਲ ਅੱਜ ਚੱਲ ਰਹੇ ਹੈ, ਜਿਹੜਾ ਡਕੈਤੀਆਂ ਦਾ, ਚੋਰੀਆਂ ਦਾ ਜਿਹੜਾ ਬੁਛਾੜ ਚੱਲ ਰਹੀ ਹੈ, ਸੋ ਜੇ ਇਹ ਲਾਅ ਐਂਡ ਆਰਡਰ ਨੂੰ ਭਗਵੰਤ ਮਾਨ ਸਰਕਾਰ ਨਹੀਂ ਸਮਝੇਗੀ ਤੇ ਜਿਹੜਾ ਮੈਂ ਸਮਝਦਾ ਵਾਂ ਇਹਨਾਂ ਨੇ ਸਰਕਾਰ ਹੰਢਾਉਣ ਦੀ ਕੀ ਗੱਲ ਹੈ, ਇਹ ਸਰਕਾਰ ਜਿਹੜੀ ਹੈ ਬਹੁਤੀ ਦੇਰ ਚੱਲਣ ਵਾਲੀ ਨਹੀਂ। ਇਹ ਸਰਕਾਰ ਜਿਹੜੀ ਹੈ, ਕੀ ਕਹਿੰਦੇ ਆ, ਮੂਧੇ ਮੂੰਹ ਪਹਿਲਾਂ ਹੀ ਪੈ ਜਾਏਗੀ। ਆਪਾਂ ਲੋਕ ਸਭ ਤੋਂ ਪਹਿਲਾਂ ਲਾਅ ਐਂਡ ਆਰਡਰ, ਉਸ ਤੋਂ ਬਾਅਦ ਸਾਡੇ ਨੀਤੀ ਦਾ ਸਮੱਸਿਆ, ਸਾਡੇ ਰਹਿਣ ਦੀ ਸਮੱਸਿਆ, ਉਸ ਤੋਂ ਬਾਅਦ ਸਾਡੇ ਵਪਾਰ ਨੂੰ ਜਿਹੜਾ ਹੈ ਖੁਸ਼ਹਾਲ ਕਿਸ ਤਰ੍ਹਾਂ ਕਰਨਾ ਹੈ, ਤੇ ਸਾਡੇ ਬੱਚੇ ਜਿਹੜੇ ਹੈ ਸੇਫ ਰਹਿਣ। ਸੋ ਇਹ ਬਹੁਤ ਬੁਰਾ ਹਾਲ ਹੈ ਪੰਜਾਬ ਦਾ। ਮੈਂ ਸਮਝਦਾ, ਮੈਂ ਇੱਕ ਅਹੁਦੇਦਾਰ ਹੋਣ ਦੇ ਤੋਂ ਪਹਿਲਾਂ ਇੱਕ ਵਪਾਰੀ ਵੀ ਹਾਂ।